ਵਜਾਈਂ ਫੇਰ ਜ਼ਰਾ ਭੁੰਬ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਆਓ ਕਰ ਕੰਮ ਤੇ ਚੱਲੇ ਆ। ਤੂੰ ਵੀ ਜਾਣਾ? ਆ ਚੱਲੀਏ, ਉੱਠੋ, ਚਲੋ। ਆਹ ਪਲੇਟ ਜਿਹੀ ਪੁੱਟਤੀ ਗਾੜੀਓਂ, ਇਹ ਕਿੱਥੇ ਸੁੱਟੀ ਹੈਂ? ਇਹਨੇ ਪਲੇਟ ਜਿਹੀ ਪੁੱਟਤੀ ਅੱਗੇ।
ਇਹਨੇ ਸੁੱਟਤੀ।
ਪੁੱਟਤੀ ਆ ਪਲੇਟ, ਜਿੱਥੇ ਵੱਜਣ ਵਾਲਾ ਹੈਗਾ ਸੀ, ਉਹ ਵੱਜਦਾ ਸੀ। ਹਾਂਜੀ, ਦੱਸੋ। ਇੱਧਰ ਘੁੰਮੋ, ਮੱਕ ਨੂੰ ਘੁਮਾਓ, ਆਪੇ ਘੁਮਾਓ, ਆਪੇ, ਆਪੇ ਘੁਮਾਓ, ਆਪੇ। ਭਾਈ ਸਾਹਿਬ, ਉਹ ਸੁੱਟਿਆ ਉਹਦਾ ਲਾਹ ਕੇ ਸਿਰ 'ਚ ਆ ਗਿਆ। ਲੈ ਵੀ ਆਪਾਂ ਆਏ ਹਰਚੋਵਾਲ। ਅੱਜ ਹਰਚੋਵਾਲ ਘੁਮਾਇਆ ਭਾਈ ਹੋਣਾਂ ਨੂੰ। ਤੇ ਕੰਮ ਹੀ ਆਪਾਂ ਨੂੰ ਇੱਥੇ ਹਰਚੋਵਾਲ ਤੇ ਕਾਦੀਆਂ ਕੰਮ ਦੇਖਣੇ ਸੀ ਕੁਛ ਦੋ ਤਿੰਨ, ਉਹ ਦੇਖਣ ਵਾਸਤੇ ਆਏ ਆਂ। ਹੁਣ ਜਾ ਰਹੇ ਆਂ ਬਟਾਲੇ ਨੂੰ ਵਾਪਸੀ। ਤੁਗਲਵਾਲ ਦਾ ਕਾਲਜ, ਰਿਆੜ ਕਾਲਜ, ਬਹੁਤ ਹੀ ਵੱਡਾ ਕਾਲਜ ਆ ਤੁਗਲਵਾਲ। ਇੱਥੇ ਠੇਕੇਦਾਰ ਹੁੰਦਾ ਸੀ ਇੱਕ, ਉਹਦੇ ਨਾਲ ਬੜਾ ਟਾਈਮ ਕੰਮ ਕੀਤਾ ਆਪਾਂ। ਪਈ ਪਈ ਬੱਲੇ ਬੱਲੇ, ਬੁਰਾ ਹਾਲ ਹੋਇਆ ਪਿਆ। ਰਾਤ ਦਾ ਮੀਂਹ ਪੈ ਕੇ ਧੁੱਪ ਵੀ ਲੱਗ ਗਈ। ਲੈ ਵੀ ਆਪਾਂ ਰਸਤਾ ਨਹੀਂ ਲੰਘ ਹੋਣਾ ਸੀ ਮੋਟਰਸਾਈਕਲ, ਵਾਪਸੀ ਜਾਣਾ ਪੈਣਾ ਹੁਣ। ਚਲੋ ਜਾਣ ਦੋ, ਫੇਰ ਛੱਡ ਦੋ, ਜਾਣ ਦੋ, ਜਾਣ ਦੋ।
ਫਤਿਹ ਦੇ ਕੰਮ ਵੇਖੋ ਕੀ ਕਰਨ ਡਿਆ। ਇਹ ਕੀ ਕਰਨ ਡਿਆ ਸੋਹਣਾ? ਰੇਤ ਲਾਉਣ ਡਿਆ ਸੀ। ਆਏ ਬੱਬਾ ਨੀ ਕਿਤੇ ਸੋਹਣੀ ਜਿਹੀ। ਉੱਥੇ ਕੀ ਕਰਨ ਡੇ ਸੀ ਕੰਧ ਦੇ ਨਾਲ? ਦੱਸੋ, ਉੱਥੇ ਕੀ ਕਰਨ ਡੇ ਸੀ? ਰੇਤ ਲਾਉਣ ਡੇ ਸੀ? ਇਹ ਨਹੀਂ ਕੰਮ ਕਰਨਾ ਰੇਤ ਵਾਲਾ। ਰੇਤ ਨਹੀਂ ਲਾਈ ਦੀ ਵੀ। ਫਤਿਹ ਤੇ ਸੋਹਣਾ ਪੁੱਤ ਵਾ। ਫਤਿਹ ਹੁਣ ਹਟ ਗਿਆ ਆ। ਉਹ ਤੇ ਚੋਰੀ ਚੋਰੀ ਲਾਉਣ ਡਿਆ ਸੀ ਰੇਤ। ਰੇਤ ਨਹੀਂ ਖਾਈ ਦੀ, ਠੀਕ ਆ? ਰੇਤ ਨਹੀਂ ਖਾਣੀ ਮੇਰੇ ਬਾਊ ਨੇ। ਹਾਏ ਫਤਿਹ, ਕੀ ਕਰਦਾ ਸੀ ਸੋਹਣਾ ਪੁੱਤ? ਸੋਹਣਾ ਪੁੱਤ ਕੀ ਕਰਦਾ ਸੀ? ਗੱਲਾਂ ਕਰਦਾ ਸੀ। ਸਤਿ ਸ਼੍ਰੀ ਅਕਾਲ ਨਹੀਂ ਬੁਲਾਣੀ ਸਾਰਿਆਂ ਨੂੰ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੋਲ ਦੋ।
ਪੁੱਤ, ਕੀ ਕਰਨ ਡਏ ਹੋ? ਕਿੱਥੇ ਆ ਗਏ ਹੋ? ਸੋਹਣੀ ਕੀ ਕਰਨ ਡਈ ਆ? ਆਈਆਂ ਸੀ ਰੋਈਆਂ। ਨਹੀਂ, ਰੋਣਾ ਨਹੀਂ ਮੇਰੇ ਬਾਊ ਨੇ। ਨਹੀਂ, ਨਹੀਂ, ਰੋਣਾ ਨਹੀਂ, ਰੋਣਾ ਨਹੀਂ ਸੋਹਣੇ ਨੇ। ਨਾ, ਰੋਣਾ ਨਹੀਂ। ਪਾਪਾ ਨੇ ਆ ਜਾਣਾ ਵਾ ਸ਼ਾਮ ਨੂੰ। ਪਾਪਾ ਕੰਮ ਤੇ ਗਏ ਆ, ਪਾਪਾ ਨੇ ਸ਼ਾਮ ਨੂੰ ਆ ਜਾਣਾ ਵਾ। ਨਾ, ਨਾ ਪੁੱਤ। ਆ ਵੇ ਫਤਿਹ, ਤੇਰਾ ਸੂਟੂ, ਤੇਰਾ ਸੂਟੂ ਕਿੰਨਾ ਸੋਹਣਾ। ਆਹ ਜਿਹੜੀ ਸ਼ਰਟ ਤੇ ਨਿੱਕਰ ਬਣਾਈ ਸੀ, ਉਦੋਂ ਮੈਂ ਜਾਂਦੀ ਹੁੰਦੀ ਕਾਲਜ ਤੇ ਉਦੋਂ ਮੈਂ ਜਾਚ ਸਿੱਖੀ ਤੇ ਆਪ ਖੁਦ ਬਣਾਈ, ਤੇ ਹੁਣ ਹਰ ਫਤਿਹ ਦੇ ਕੰਮ ਆਊਗੀ। ਮੈਂ ਕਿਹਾ ਇਹਨੂੰ ਪਾ ਦਿਆ ਕਰਾਂਗੀ ਕੋਟਨ ਦੀ। ਫਤਿਹ, ਚੁੱਪ ਕਰੋ। ਫਤਿਹ ਨੂੰ ਨਵਾ ਧਵਾ ਕੇ ਤੇ ਸੋਹਣਾ ਸੂਟੂ ਪਾਤਾ ਆ, ਜਿਹੜਾ ਮੈਂ ਤੁਹਾਨੂੰ ਦੱਸਦੀ ਪਈ ਕਿ ਮੈਂ ਆਪ ਖੁਦ ਬਣਾਇਆ ਸੀਗਾ ਇਹ ਸੂਟ। ਕਾਲਜ ਜਾਂਦੀ ਹੁੰਦੀ ਸੀ ਤੇ ਉਦੋਂ ਜਾਚ ਸਿੱਖਦੀ ਰਹੀ ਤੇ ਸ਼ਰਟ ਤੇ ਨਿੱਕਰ ਮੈਂ ਆਪ ਬਣਾਈ ਸੀਗੀ। ਹਰ ਫਤਿਹ ਨੂੰ ਕਿੰਨਾ ਸੋਹਣਾ ਲੱਗਣ ਡਿਆ ਸੂਟੂ, ਦੱਸ ਦੋ ਸਾਰਿਆਂ ਨੂੰ, ਕਹਿ ਮੈਂ ਸੋਹਣਾ ਲੱਗਦਾ ਵਾਂ, ਦੱਸ ਦੋ। ਨਿੱਕੀ ਜਿਹੀ ਜੁੰਡੀ ਵੀ ਕੀਤੀ ਪੁੱਤ ਨੇ, ਆਹ ਦੇਖੋ। ਇਹਦੀ ਇੱਕ ਜੁੰਡੀ ਕਰ ਦਿੰਦੀ ਹੁੰਦੀ ਮੈਂ। ਹੈਂ, ਹੈਂ, ਪਾਪਾ ਨਹੀਂ ਆਏ ਹੱਲੇ ਤੱਕ? ਵੇਲਾ ਫੋਨ ਕੀਤਾ ਆ ਉੱਦਾਂ ਇਹਨਾਂ ਨੂੰ, ਤੇ ਦੁਪਹਿਰੇ ਵੈਸੇ ਰੋਟੀ ਖਾਣ ਆਉਂਦੇ ਹੁੰਦੇ ਆ, ਤੇ ਮੈਂ ਚਲੋ ਰੋਟੀ ਖਾ ਜਾਣਗੇ ਆਣ ਕੇ, ਤੇ ਸ਼ਾਇਦ ਦੁਪਹਿਰੇ ਆ ਜਾਣ ਰੋਟੀ ਖਾਣ, ਹਨਾ ਵੀ ਪਾਪਾ ਰੋਟੀ ਖਾਣ ਆਉਣਗੇ। ਮਾਮ ਤੇ ਗਏ ਸੀ ਨਾ, ਫਿਰ ਗੱਲਾਂ ਕਰਿਓ ਪਾਪਾ ਨਾਲ ਸੋਹਣੀਆਂ ਸੋਹਣੀਆਂ। ਫਤਿਹ, ਪਾਪਾ ਆ ਗਏ ਈ ਓ, ਪਾਪਾ ਆ ਗਏ ਈ ਓ। ਇੱਧਰ ਵੇਖੋ ਉੱਠ ਕੇ। ਸੋਹਣੇ, ਪਾਪਾ ਆ ਗਏ ਈ ਓ। ਪਾਪਾ ਆਇਓ। ਕਿਉਂ? ਸ਼ੈਤਾਨੀਆਂ ਪੂਰੀਆਂ ਕਰਨ ਡਿਆ ਵਾ। ਲੱਗੀ ਆਂ ਹੁਣ ਰੋਟੀ ਲਾਉਣ ਇਹਨਾਂ ਵਾਸਤੇ, ਇਹ ਆਏ ਹੋਏ ਨੇ ਕੰਮ ਤੋਂ। ਹਰ ਫਤਿਹ ਵੀ ਉੱਠ ਗਿਆ ਆ, ਹੁਣੇ ਉੱਠ ਗਿਆ ਆ। ਉਹਨੇ ਵੇਖੀ ਜਦੋਂ ਰੋਟੀ ਖਾਣੀ ਨਾ ਆਪਾਂ, ਉਹਨੇ ਵੀ ਫਿਰ ਮੰਗਦਾ ਰੋਟੀ, ਉਹ ਵੀ ਮੰਗਦਾ। ਜਦੋਂ ਆਪਾਂ ਖਾਣ ਲੱਗਦੇ ਆ, ਫਿਰ ਰੋਣ ਲੱਗ ਪੈਂਦਾ ਵੇਖ ਕੇ। ਇਹ ਹੁਣੇ ਹਲੇ ਆਏ ਆ ਕੰਮ ਤੋਂ ਰੋਟੀ ਖਾਣ। ਤੇ ਹਰ ਫਤਿਹ ਨੂੰ ਵੇਖਿਆ ਮੈਂ ਕਿੰਨਾ ਸੋਹਣਾ ਬਣਾਇਆ ਆਹ ਇੱਕ ਪਾਏ ਡਰੈਸ ਨਵੀਂ ਪਾਈ, ਪਰ ਹੁਣ ਸੁੱਤਾ ਆ। ਪਹਿਲੋਂ ਬੜੇ ਨਖਰੇ ਕਰਨ ਡਿਆ ਸੀ, ਮੈਨੂੰ ਕੰਮ ਨਹੀਂ ਕਰਨ ਦਿੱਤਾ ਇਹਨੇ, ਇੰਨਾ ਸਤਾਉਣ ਡਿਆ ਸੀ ਨਾ ਮੈਨੂੰ। ਮੈਂ ਬਾਹਰੋਂ ਝਾੜੂ ਫੇਰਨ ਡਈ ਤੇ ਜਿਹੜਾ ਜਾਲੀ ਵਾਲਾ ਦਰਵਾਜ਼ਾ ਨਹੀਂ, ਇਹਨੂੰ ਐਸ ਕਮਰੇ 'ਚ ਬਿਠਾਇਆ ਵਾਕਰ 'ਚ, ਇਹ ਉੱਥੇ ਨਹੀਂ ਚਲ ਗਿਆ, ਮਗਰ ਵੇਖਣ ਗਿਆ, ਡਿੱਗ ਜਾਣ ਲੱਗਾ। ਮੈਂ ਬੜੀ ਮੁਸ਼ਕਲ ਇਹਨੂੰ ਵਿਚਾਰੇ ਨੂੰ ਫੜਿਆ ਕਿ ਮਗਰ ਮਗਰ ਜਾਂਦਾ, ਜਿੱਧਰ ਮੈਂ ਜਾਂਦੀ, ਜੇ ਰਸੋਈ 'ਚ ਜਾਂਦੀ ਤਾਂ ਮਗਰ ਕੇ। ਤੁਸੀਂ ਗਏ ਕੰਮ ਤੇ, ਇਹਨੇ ਅੱਜ ਮੈਨੂੰ ਚੰਗਾ ਸਤਾਇਆ। ਕੰਮ ਬੜੀ ਮੁਸ਼ਕਲ ਨਾਲ ਮੈਂ ਕੀਤਾ ਕਿ। ਹਾਂ, ਹੁਣ ਇਹਨੂੰ ਸਵਾਇਆ ਵਾ। ਨਜ਼ਰ ਵੀ ਇਹਨੂੰ ਬੜੀ ਛੇਤੀ ਲੱਗ ਜਾਂਦੀ, ਆਪਣੀ ਲੱਗ ਜਾਂਦੀ ਖਾਸ ਕਰਕੇ। ਫਿਰ ਚਾਹ ਪੀਣੀ ਕਿ ਜਾਂ ਰੋਟੀ ਖਾਣੀ? ਰੋਟੀ ਲੈ ਕੇ ਆਉਂਦੇ, ਫਿਰ ਚਾਹ ਬਾਅਦ ਵਿੱਚ ਚਾਹ ਬਣਾਉਣੀ।
ਹਾਂਜੀ ਦੋਸਤੋ, ਉੱਠ ਗਏ? ਨਹੀਂ ਕਾਕੇ, ਸੁੱਤਾ। ਸੋਹਣਾ ਛੁੱਟੂ ਪਾਇਆ ਬਾਬੂ ਨੇ ਅੱਜ। ਨਹੀਂ ਨਹੀਂ, ਵੇਖੋ ਫੋਟੋ ਹੁੰਦੀ ਹੈ ਫਤਿਹ ਦੀ, ਫਤਿਹ ਦੀ ਫੋਟੋ ਹੁੰਦੀ ਆ। ਸੋਹਣ, ਵਾਹ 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 ਵਾਹ।
ਹੇਠੋਂ ਤੇ ਗੱਡੀ ਰਹਿ ਗਈ, ਹੇਠੋਂ ਨੀ ਸਾਫ਼ ਕਰਨੀ? ਮਿੱਟੀ ਲੱਗੀ ਕਿਵੇਂ ਆ, ਸਾਰੀ ਚੰਗੀ ਤਰ੍ਹਾਂ ਸਾਫ਼ ਕਰਿਓ ਵੀ। ਫਿਰ ਗੱਡੀ ਸਾਫ਼ ਕਰਕੇ ਅੱਜ ਫਿਰ ਘੁੰਮੀ ਕਰਾਉਣੀ। ਨਹੀਂ, ਲਾਗੇ ਬੰਨੇ ਘੁੰਮੀ। ਵੇ ਵੇ ਕਿੱਡੇ ਚਲਾਕ ਈ।
ਖਰਾਬ ਕਰਤਾ ਲੱਗਦਾ।
ਇਹ ਨਹੀਂ ਹੋਣਾ ਠੀਕ, ਇਹ ਖਰਾਬ ਹੋ ਗਿਆ। ਕੀ ਪਤਾ ਕਿੰਨੇ ਕੀਤਾ ਵਾ। ਇਹ ਲੱਗਦਾ ਫਤਿਹ ਦੇ ਕੰਮ ਆ, ਇਹਨੇ ਕੀਤਾ ਖਰਾਬ।
ਲਓ ਨਹੀਂ ਯਾਰ, ਹੋ ਜਾਣਾ, ਹੋ ਜਾਣਾ, ਹੋ ਗਿਆ, ਹੋ ਗਿਆ। ਠੀਕ ਆ। ਕਿਆ ਫਤਿਹ
ਇਹਨੇ ਕੀਤਾ ਵਾ ਖਰਾਬ ਹੈ ਫਤਿਹ, ਡਸਟਬਿਨ ਤੋੜਤਾ ਹੀ। ਸ਼ਰਟ ਲਾ ਲਈ ਹੈ, ਗੰਦੀ ਕਰ ਲਈ ਬਸ। ਜਿੰਨੇ ਮਰਜ਼ੀ ਕੱਪੜੇ ਪਾਓ, ਸਾਨੂੰ ਕੀ ਆ, ਸਾਡੀ ਮਾਂ ਹੈਗੀ ਧੋਣ ਨੂੰ। ਨਵੇਂ ਨਵੇਂ ਪਾਓ ਕੱਪੜੇ। ਹਰ ਫਤਿਹ ਬਾਹਰ ਦੇਖਦਾ ਪਿਆ ਆਪਣੇ ਪਾਪਾ ਵੱਲ। ਇਹ ਕਹਿੰਦੇ ਗੱਡੀ ਧੋ ਲਾਂ ਮੈਂ ਅੱਜ।
ਅੱਜ ਕਰਨੀ ਯਾਰ ਦੋ।
ਲੈ ਮੰਮੀ ਹੁਣੇ ਆਏ, ਫੇਰ ਚੱਲ ਚੱਲੇ। ਡੈਡੀ ਸਤਿ ਸ਼੍ਰੀ ਅਕਾਲ। ਵਧੀਆ ਠੀਕ। ਤੇ ਹਰ ਫਤਿਹ ਲੱਗਾ ਖਾਣ ਕੁਲਫੀ। ਕਿਹੜੀ ਕਰਨੀ?
ਆ ਵਜਾਈ ਫਿਰ ਜਰਾ ਭੁੰਬ ਜਿਹਾ। ਓਕੇ, ਬਸ ਫਤਿਹ, ਬਸ।
ਹੁਣ ਇਹ ਡੈਡੀ ਮੰਮੀ ਜੀ ਆਏ ਆ,
ਆਂਹਦਾ ਏਦਾਂ ਕਰ।
ਬੈਠੇ ਹੋਣੇ, ਨਾਨੀ ਕੋਲ ਬੈਠਾ ਆ। ਹੋਰ ਘਰੇ ਮੰਮੀ ਸਭ ਠੀਕ ਠਾਕ? ਅੱਛਾ ਅੱਛਾ, ਚਲੋ ਵਧੀਆ ਚਾਹੀਦਾ। ਹਰਗੁਣ ਠੀਕ ਆ? ਮਾਰਦੀ ਛਾਲਾਂ?
ਸਾਰੇ ਠੀਕ ਠਾਕ।
ਅੱਛਾ ਅੱਛਾ। ਹੋਰ ਸੁਣਾਓ ਤੁਸੀਂ ਡੈਡੀ ਜੀ, ਠੀਕ ਠਾਕ?
ਬਹੁਤ ਵਧੀਆ।
ਤੁਹਾਨੂੰ ਹਰਗੁਣ ਨੂੰ ਲੈ ਆਂਦੇ।
ਹਰਗੁਣ ਨੂੰ ਤੇ ਕਹਿਣ ਦੇ ਪਤਾ ਕਰਦਾ ਵੀ।
ਅੱਛਾ ਅੱਛਾ।
ਤੇ ਫਿਰ ਅਸੀਂ ਆਏ ਬਾਅਦ।
ਠੀਕ ਠੀਕ, ਚਲੋ ਕੋਈ ਨਹੀਂ। ਉਹ ਵੀ ਬੜਾ ਹਰ ਫਤਿਹ, ਹਰ ਫਤਿਹ ਕਰਦੀ ਹਰੇ। ਅੱਗੇ ਹਰੇ ਫੋਨ ਆਇਆ ਸੀ ਤੇ ਮਾੜਾ ਜਿਹਾ ਤੇ ਉਹ ਹਰਗੁਣ ਗੱਲ ਕਰਨ ਡਈ, ਦੀਪੂ ਨੇ ਕਦੇ ਫੋਨ ਲਾਇਆ ਹੈ ਨਾ, ਭੂਈ ਕਿੱਥੇ ਆ?
ਲੈ ਵੀ ਗੱਡੀ ਆਪਾਂ ਧੋ ਲਈ ਆ। ਗੱਡੀ ਧੋ ਧਾ ਕੇ ਐਨ ਟਚਮ ਕਰਤੀ, ਵਧੀਆ ਜ਼ਬਰਦਸਤ। ਲੋ ਜੀ, ਸ਼ਾਮ ਦਾ ਟਾਈਮ, ਆਪਾਂ ਚੱਲ ਪਏ ਆਂ ਸੈਰ ਕਰਨ ਵਾਸਤੇ। ਮੇਨ ਬੰਦੇ ਇਹਨੂੰ ਲੋੜ ਵਾ ਸੈਰ ਦੀ।